ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 8। ਦੂਜੇ ਦਿਨ ਜਿੱਤਣ ਵਾਲੇ ਉਮੀਦਵਾਰ ਬਾਰ ਵਿੱਚ ਲੱਡੂ ਵੰਡ ਰਹੇ ਸਨ। ਸਿਮਰਨਜੀਤ ਵੀ ਆਪਣੇ ਹਮਾਇਤੀਆਂ ਨਾਲ ਲੱਡੂ ਵੰਡ ਰਿਹਾ ਸੀ। ਐਤਕੀ ਸਾਰੇ ਉਮੀਦਵਾਰਾਂ ਵਿੱਚੋਂ ਕਾਫੀ ਵੱਧ ਮਾਰਜਨ ਨਾਲ ਸਿਮਰਨਜੀਤ ਸਿੰਘ ਸੈਕਟਰੀ ਦੀ ਪੋਸਟ ਉੱਤੇ ਜਿੱਤਿਆ ਸੀ। ਉਸ ਦੀ ਜਿੱਤ ਇਤਿਹਾਸਕ ਇਸ ਕਰਕੇ ਮੰਨੀ ਜਾਂਦੀ ਸੀ ਕਿ ਉਹਨੇ ਚੋਣ ਬੜੇ ਸਾਫ਼ ਸੁਥਰੇ ਢੰਗ ਨਾਲ ਲੜੀ ਸੀ। ਪਹਿਲੀ ਵਾਰ ਬਾਰ ਦੀ ਚੋਣ ਵਿੱਚ ਕੋਈ ਸ਼ਰਾਬ ਆਦਿ ਪਿਲਾਉਣ ਤੋਂ ਬਿਨਾਂ ਜਿੱਤਿਆ ਸੀ ਅਤੇ ਜਿੱਤਿਆ ਵੀ ਵੱਧ ਮਾਰਜਨ ਨਾਲ। ਲੱਡੂ ਆਦਿ ਵੰਡਣ ਮਗਰੋਂ ਹੁਣ ਸਾਰੇ ਜਿੱਤੇ ਉਮੀਦਵਾਰਾਂ ਨੇ ਦਫ਼ਤਰ ਵਿੱਚ ਆਪਣੇ ਆਪਣੇ ਦਫ਼ਤਰਾਂ ਵਿੱਚ ਬੈਠਣਾ ਸੀ। ਦਫ਼ਤਰ ਵਿੱਚ ਆਪਣੀ ਕੁਰਸੀ ਉੱਤੇ ਇਕੱਲੇ ਜਾ ਕੇ ਨਹੀਂ ਬੈਠਦੇ ਸਨ, ਬਲਕਿ ਉਹਨਾਂ ਦੇ ਹਮਾਇਤੀ ਬੜੇ ਹੀ ਜੋਸ਼ੋ ਖਰੋਸ਼ ਨਾਲ ਬਿਠਾਉਂਦੇ ਸਨ। ਜਦੋਂ ਸਿਮਰਨਜੀਤ ਸਿੰਘ ਆਪਣੇ ਹਮਾਇਤੀਆਂ ਨਾਲ ਸੈਕਟਰੀ ਦੇ ਦਫ਼ਤਰ ਵਿੱਚ ਬੈਠਣ ਗਿਆ ਤਾਂ ਅੱਗੋਂ ਦੋ ਵਕੀਲ ਉਹਦੀ ਕੁਰਸੀ ਉੱਤੇ ਬੈਠੇ ਲੰਚ ਕਰ ਰਹੇ ਸਨ। ਇੱਕ ਉਹਦੀ ਕੁਰਸੀ ਉੱਤੇ ਬੈਠਾ ਸੀ, ਦੂਜਾ ਇੱਕ ਕੁਰਸੀ ਕੋਲ ਕਰਕੇ ਉਹਦੇ ਉੱਤੇ ਬੈਠਾ ਸੀ। ਸਿਮਰਨਜੀਤ ਦਾ ਡੈਡੀ ਹੌਲੀ-ਹੌਲੀ ਤੁਰ ਕੇ ਜਦੋਂ ਸੈਕਟਰੀ ਦੇ ਦਫ਼ਤਰ ਅੱਗੇ ਆਇਆ ਤਾਂ ਸਿਮਰਨਜੀਤ ਅਤੇ ਉਹਦੇ ਹਮਾਇਤੀ ਬਾਹਰ ਖੜ੍ਹੇ ਸਨ, ਜਿਵੇਂ ਕਿਸੇ ਨੂੰ ਉਡੀਕ ਰਹੇ ਹੋਣ। ਉਹਦਾ ਡੈਡੀ ਬੋਲਿਆ, ਕਿਉਂ ਬਈ ਬਾਹਰ ਕਿਉਂ ਖੜ੍ਹੇ ਹੋ? ਬਿਠਾਓ ਸਿਮਰਨਜੀਤ ਨੂੰ ਸੈਕਟਰੀ ਦੀ ਕੁਰਸੀ ਉੱਤੇ। ਅੰਕਲ, ਅੰਦਰ ਦੋ ਵਕੀਲ ਲੰਚ ਕਰ ਰਹੇ ਆ, ਸੈਕਟਰੀ ਦੀ ਕੁਰਸੀ ਉੱਤੇ ਬੈਠੇ ਆ। ਕੌਣ ਲੰਚ ਕਰ ਰਿਹਾ? ਪਰ ਇਹ ਤਾਂ ਸੈਕਟਰੀ ਦਾ ਦਫ਼ਤਰ ਹੈ, ਇੱਥੇ ਕਿਉਂ? ਅੰਕਲ ਇੱਧਰ ਆਓ, ਮੈਂ ਦੱਸਦਾ ਤੁਹਾਨੂੰ ਸਾਰੀ ਗੱਲ। ਜਗਦੀਪ ਕੁਮਾਰ ਨੇ ਅੰਕਲ ਨੂੰ ਬਾਹੋਂ ਫੜ ਕੇ ਪਰੇ ਖਿੱਚਦਿਆਂ ਕਿਹਾ, ਅੰਕਲ, ਇਹ ਦੋ ਸੀਨੀਅਰ ਵਕੀਲ ਨੇ, ਇਹਨਾਂ ਦੋਵਾਂ ਦੇ ਨਾਂ ਜੱਜਾਂ ਵਿੱਚ ਵੀ ਗਏ ਹੋਏ ਹਨ। ਇਹ ਬਸ ਇੱਥੇ ਹੀ ਸੈਕਟਰੀ ਦੇ ਦਫ਼ਤਰ ਵਿੱਚ ਲੰਚ ਕਰਦੇ ਹਨ। ਇਹਨਾਂ ਨੂੰ ਇੱਥੇ ਲੰਚ ਕਰਨ ਤੋਂ ਰੋਕਣ ਲਈ ਅਜੇ ਤੱਕ ਕਿਸੇ ਸੈਕਟਰੀ ਦੀ ਹਿੰਮਤ ਨਹੀਂ ਪਈ। ਅੱਛਾ ਅੱਛਾ, ਆਹ ਗੱਲ ਆ, ਇਹਦਾ ਵੀ ਇਲਾਜ ਕਰਾਂਗੇ, ਬੋਹਣੀ ਵੀ ਇੱਥੋਂ ਹੀ ਕਰਾਂਗੇ, ਇਹ ਕੀ ਸਮਝਣਗੇ? ਦੇਵ ਨੇ ਬੜੇ ਹੀ ਸਹਿਜਤਾ ਨਾਲ ਕਿਹਾ, ਜਿਵੇਂ ਉਸ ਨੂੰ ਇਹ ਬਹੁਤ ਮਾਮੂਲੀ ਗੱਲ ਲੱਗੀ ਹੋਵੇ। ਉਹ ਦੋਵੇਂ ਸੀਨੀਅਰ ਵਕੀਲ ਬੜੇ ਆਰਾਮ ਨਾਲ ਲੰਚ ਕਰਕੇ ਉੱਠ ਕੇ ਚਲੇ ਗਏ। ਉਹਨਾਂ ਦੋਵਾਂ ਨੇ ਕਿਸੇ ਨੂੰ ਅਫਸੋਸ ਤੱਕ ਵੀ ਜ਼ਾਹਿਰ ਨਹੀਂ ਕੀਤਾ ਕਿ ਉਹਨਾਂ ਨੂੰ ਬਾਹਰ ਖੜ੍ਹ ਕੇ ਉਡੀਕਣਾ ਪਿਆ ਹੈ। ਉਹ ਸਮਝਦੇ ਸਨ ਕਿ ਜਿਵੇਂ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੋਵੇ ਸੈਕਟਰੀ ਦੀ ਕੁਰਸੀ ਉੱਤੇ ਬੈਠ ਕੇ ਲੰਚ ਕਰਨ ਦਾ। ਜਦੋਂ ਉਹ ਚਲੇ ਗਏ ਤਾਂ ਸਾਰਿਆਂ ਨੇ ਸਿਮਰਨਜੀਤ ਸਿੰਘ ਨੂੰ ਸੈਕਟਰੀ ਦੀ ਕੁਰਸੀ ਉੱਤੇ ਬਿਠਾਇਆ। ਅੱਜ ਸਾਰੇ ਟੀ ਗਰੁੱਪ ਵਾਲਿਆਂ ਦੇ ਸਾਰੇ ਡੱਬੇ ਇੱਥੇ ਹੀ ਪਹੁੰਚ ਗਏ ਸਨ। ਹੋਰ ਵਕੀਲ ਵੀ ਨਾਲ ਆਏ ਹੋਏ ਸਨ। ਕੰਟੀਨ ਤੋਂ ਹੋਰ ਖਾਣਾ ਮੰਗਵਾ ਲਿਆ ਗਿਆ। ਸਾਰੇ ਬੜੇ ਖੁਸ਼ ਸਨ। 2 ਵਜੇ ਮਗਰੋਂ ਸਾਰੇ ਖਿੰਡਣ ਲੱਗੇ। ਜਿਨ੍ਹਾਂ ਦੇ ਕੇਸ ਲੱਗੇ ਹੋਏ ਸਨ, ਉਹਨਾਂ ਨੇ ਕੋਰਟ ਵਿੱਚ ਜਾਣਾ ਸੀ। ਦੂਜੇ ਦਿਨ ਲੰਚ ਵੇਲੇ ਉਹ ਦੋਵੇਂ ਸੀਨੀਅਰ ਵਕੀਲ ਫੇਰ ਆਏ। ਹੁਣ ਸਿਮਰਨਜੀਤ ਸਿੰਘ ਆਪਣੀ ਕੁਰਸੀ ਉੱਤੇ ਬੈਠਾ ਕੁਝ ਲਿਖ ਰਿਹਾ ਸੀ। ਉਹਨਾਂ ਜਗਦੇ ਜਗਦੇ ਸਿਮਰਨਜੀਤ ਨੂੰ ਕਿਹਾ, ਅਸੀਂ ਇੱਥੇ ਲੰਚ ਕਰਨਾ ਹੈ, ਜੇ ਤੁਸੀਂ ਜ਼ਰਾ। ਕੀ?
ਸਿਮਰਨਜੀਤ ਨੇ ਤਿਉੜੀ ਪਾ ਕੇ ਕਿਹਾ, ਜੇ ਤੁਸੀਂ ਜ਼ਰਾ ਬਾਹਰ ਚਲੇ ਜਾਓ। ਨਹੀਂ ਨਹੀਂ, ਮੈਂ ਆਪਣਾ ਕੰਮ ਕਰਨਾ, ਕੰਮ ਛੱਡ ਕੇ ਕਿਵੇਂ ਚਲਿਆ ਜਾਵਾਂ? ਤੁਸੀਂ ਲੰਚ ਕਰ ਲਓ, ਮੇਰੇ ਸਾਹਮਣੇ ਬੈਠ ਕੇ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ। ਹੁਣ ਉਹ ਬੰਨੇ ਰੁੰਨੇ ਜਿਹੇ ਆਪਣੇ ਡੱਬੇ ਚੁੱਕ ਕੇ ਸਿਮਰਨਜੀਤ ਦੇ ਸਾਹਮਣੇ ਮੇਜ਼ ਉੱਤੇ ਬੈਠ ਕੇ ਰੋਟੀ ਖਾਣ ਲੱਗ ਪਏ। ਸਿਮਰਨਜੀਤ ਨੇ ਬੈਲ ਮਾਰ ਕੇ ਪੀਅਨ ਬੁਲਾਇਆ, ਜਾ ਵੀ ਸਰ ਹੋਰਾਂ ਨੂੰ ਪਾਣੀ ਆਦਿ ਲਿਆ ਦੇ। ਸਰ ਮੰਗਵਾਓ, ਇਸ ਤੋਂ ਕੀ ਮੰਗਵਾਉਣਾ ਹੈ? ਉਹਨਾਂ ਦੋਵਾਂ ਨੂੰ ਲੰਚ ਕਰਨਾ ਹੁਣ ਔਖਾ ਹੋਇਆ ਪਿਆ ਸੀ। ਬੰਨੇ ਰੁੰਨੇ ਦੋਵੇਂ ਲੰਚ ਕਰਕੇ ਜਿਵੇਂ ਭਾਰੀ ਅਤੇ ਬੋਝਲ ਲੱਤਾਂ ਨੂੰ ਘੜੀਸ ਕੇ ਬਾਹਰ ਚਲੇ ਗਏ। ਪ੍ਰਧਾਨ ਵਿਕਰਮ ਸਿੰਘ ਸੰਧੂ ਅਤੇ ਵਾਈਸ ਪ੍ਰਧਾਨ ਦਮਨ ਆਏ। ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦੋਹਾਂ ਸੀਨੀਅਰ ਵਕੀਲਾਂ ਦੀ ਸਿਮਰਨਜੀਤ ਨਾਲ ਝੜਫੁਸ ਜਾਣੀ ਹੈ। ਪ੍ਰਧਾਨ ਨੇ ਦੱਸਿਆ ਕਿ ਇਸ ਸੈਕਟਰੀ ਵਾਲੇ ਕਮਰੇ ਨੂੰ ਉਸਨੇ ਪਿਛਲੇ ਸਾਲ ਕਿਵੇਂ ਖਾਲੀ ਕਰਵਾਇਆ ਸੀ। ਇਸ ਕਮਰੇ ਵਿੱਚ 5-6 ਵਾਰ ਰਹੇ ਪ੍ਰਧਾਨ ਭੂਰੀ ਵਾਲੇ ਦਾ ਭਤੀਜਾ ਸੋਮਨਾਥ ਆਪਣਾ ਬਸਤਾ ਰੱਖ ਕੇ ਕਬਜ਼ਾ ਕਰੀ ਬੈਠਾ ਸੀ। ਉਹਦੇ ਨਾਲ ਦੋ ਵਕੀਲ ਹੋਰ ਬੈਠੇ ਸਨ। ਉਸ ਦੱਸਿਆ ਕਿ ਸਾਡੇ ਦਫ਼ਤਰ ਵਿੱਚ ਕਮਰੇ ਘੱਟ ਹਨ, ਸੈਕਟਰੀ ਅਤੇ ਕੈਸ਼ੀਅਰ ਨੂੰ ਇੱਕੋ ਕਮਰੇ ਵਿੱਚ ਬੈਠਣਾ ਪੈਂਦਾ ਹੈ। ਪਰ ਉਹ ਟਸ ਤੋਂ ਮਸ ਨਹੀਂ ਹੋਇਆ, ਬਲਕਿ ਬੇਫਿਕਰੀ ਨਾਲ ਕਮਰੇ ਵਿੱਚ ਬੈਠਾ ਸਿਗਰਟਾਂ ਪੀ ਜਾਂਦਾ ਸੀ। ਮੈਂ 2-3 ਵਾਰ ਫਿਰ ਕਿਹਾ, ਉਲਟਾ ਮੇਰੇ ਉੱਤੇ ਬਦਮਾਸ਼ੀ ਕਰਨ ਲੱਗਾ। ਮੈਂ 2-3 ਪੀਅਨ ਬੁਲਾ ਕੇ ਉਹਨਾਂ ਦਾ ਸਮਾਨ ਬਾਹਰ ਕਢਵਾ ਦਿੱਤਾ। ਲੱਗਾ ਤੜਫਣ, ਮੇਰੇ ਉੱਤੇ ਹੂਰੇ ਉਗਰਨ ਲੱਗਾ। ਸਾਰਾ ਦਫ਼ਤਰ ਇਕੱਠਾ ਹੋ ਗਿਆ। ਹੋਰ ਵਕੀਲ ਆਏ, ਉਹ ਵੀ ਕਹਿਣ ਕਿ ਭਾਈ ਸਾਹਿਬ, ਬਾਰ ਦੇ ਦਫ਼ਤਰ ਨੂੰ ਨਹੀਂ ਚਾਹੀਦਾ ਕਮਰਾ, ਤੂੰ ਲਾਟ ਸਾਹਿਬ ਹੈ, ਇੱਥੇ ਬੈਠਾ ਦਫ਼ਤਰ ਵਿੱਚ ਸਿਗਰਟਾਂ ਪੀ ਜਾਣਾ, ਤੇਰਾ ਚਾਚਾ ਨਹੀਂ ਹੈ ਹੁਣ ਪ੍ਰਧਾਨ ਜਿਹਦੇ ਸਿਰ ਉੱਤੇ ਬਦਮਾਸ਼ੀਆਂ ਕਰਦਾ ਸੀ। ਅਖੀਰ ਉਹ ਚੁੱਪ ਕਰਕੇ ਆਪਣਾ ਸਮਾਨ ਚੁੱਕ ਕੇ ਚਲਾ ਗਿਆ। ਇਸ ਗੱਲ ਦਾ ਸਿਮਰਨਜੀਤ ਨੂੰ ਪਹਿਲਾਂ ਹੀ ਪਤਾ ਸੀ, ਬਲਕਿ ਸਾਰੀ ਬਾਰ ਵਿੱਚ ਇਹਦਾ ਰੌਲਾ ਪਿਆ ਸੀ। ਦੂਜੇ ਦਿਨ ਸਿਮਰਨਜੀਤ ਨੇ ਆਪਣੇ ਡੈਡੀ ਨੂੰ ਕਿਹਾ, ਡੈਡੀ ਤੁਸੀਂ ਮੇਰੇ ਨਾਲ ਹੀ ਇੱਥੇ ਲੰਚ ਕਰਿਆ ਕਰੋ, ਟੀ ਗਰੁੱਪ ਵਿੱਚ ਨਾ ਕਰਿਆ ਕਰੋ। ਆਪਾਂ ਆਹਮਣੇ ਸਾਹਮਣੇ ਬੈਠੇ ਲੰਚ ਕਰਿਆ ਕਰਾਂਗੇ, ਉਹ ਆਪ ਹੀ ਚਲੇ ਜਾਣਗੇ, ਬਲਕਿ ਤੁਸੀਂ ਛੇਤੀ ਆ ਜਾਇਆ ਕਰੋ। ਟਿਫਨ ਪੀਅਨ ਚੁੱਕ ਲਿਆ ਕਰੇਗਾ, ਬਲਕਿ ਕੱਲ੍ਹ ਤੋਂ ਟਿਫਨ ਸਿੱਧਾ ਇੱਥੇ ਰੱਖ ਜਾਇਆ ਕਰੇਗਾ। ਅੱਜ 3 ਟਿਫਨ ਸੈਕਟਰੀ ਦੇ ਕਮਰੇ ਵਿੱਚ ਪਏ ਸਨ। ਸਿਮਰਨਜੀਤ ਆਇਆ, ਜਿਹੜਾ ਪੀਅਨ ਉਹਨੂੰ ਲੰਚ ਕਰਵਾਉਂਦਾ ਸੀ ਉਸ ਨੂੰ ਬੁਲਾਇਆ ਤੇ ਕਿਹਾ ਕਿ ਇਹ ਟਿਫਨ ਆਪਣੇ ਕੋਲ ਸੰਭਾਲ ਲਵੇ, ਜਦੋਂ ਲੰਚ ਵੇਲੇ ਆਉਣ ਉਹਨਾਂ ਨੂੰ ਦੇ ਦੇਈਂ। ਪੀਅਨ ਦੋਵੇਂ ਟਿਫਨ ਚੁੱਕ ਕੇ ਲੈ ਗਿਆ। ਅੱਜ ਇਕੱਲਾ ਉਹਦਾ ਡੈਡੀ ਹੀ ਨਹੀਂ, ਬਲਕਿ ਟੀ ਗਰੁੱਪ ਦੇ ਸਾਰੇ ਮੈਂਬਰਾਂ ਨੇ ਫੈਸਲਾ ਕੀਤਾ ਕਿ ਅਸੀਂ ਸਾਰੇ ਸੈਕਟਰੀ ਦੇ ਦਫ਼ਤਰ ਵਿੱਚ ਲੰਚ ਕਰਾਂਗੇ। ਲੰਚ ਵੇਲੇ ਸਾਰੇ ਟਿਫਨ ਖੁੱਲ੍ਹਣ ਲੱਗੇ। ਕੋਈ ਮੇਜ਼ ਉੱਤੇ, ਕੋਈ ਕੁਰਸੀ ਉੱਤੇ ਬੈਠਾ ਸੀ ਤੇ ਕੋਈ ਮੇਜ਼ ਲਾਗੇ ਕਰਕੇ ਲੰਚ ਕਰ ਰਿਹਾ ਸੀ। ਉਹ ਦੋਵੇਂ ਸੀਨੀਅਰ ਵਕੀਲ ਆਏ। ਉਹਨਾਂ ਇੰਨਾ ਇਕੱਠ ਦੇਖ ਕੇ ਪੁੱਛਿਆ, ਸਾਡੇ ਟਿਫਨ ਕਿੱਥੇ ਨੇ ਸਿਮਰਨਜੀਤ ਜੀ? ਮੇਰੇ ਖਿਆਲ ਵਿੱਚ ਪੀਅਨ ਚੁੱਕ ਕੇ ਲੈ ਗਿਆ ਬਾਹਰ, ਪੀਅਨ ਨੂੰ ਪੁੱਛ ਲਓ। ਅੱਜ ਦੀ ਸਕੀਮ ਬਾਰੇ ਸਾਰੇ ਦਫ਼ਤਰ ਨੂੰ ਪਤਾ ਲੱਗ ਗਿਆ। ਸਾਰੇ ਆਪਣੇ ਆਪਣੇ ਕਮਰਿਆਂ ਦੇ ਸ਼ੀਸ਼ਿਆਂ ਥਾਈਂ ਝਾਂਤੀਆਂ ਮਾਰ ਰਹੇ ਸਨ। ਪੀਅਨ ਨੇ ਉਹਨਾਂ ਦੋਹਾਂ ਦੇ ਟਿਫਨ ਦੇ ਦਿੱਤੇ। ਹੁਣ ਦੋਵੇਂ ਜਣੇ ਆਪਣੇ ਆਪਣੇ ਟਿਫਨ ਫੜੀ ਦਫ਼ਤਰ ਤੋਂ ਬਾਹਰ ਜਾ ਰਹੇ ਸਨ। ਉਸ ਵੇਲੇ ਪ੍ਰਧਾਨ, ਸਕੱਤਰ ਤੇ ਕੈਸ਼ੀਅਰ ਸੈਕਟਰੀ ਦੇ ਕਮਰੇ ਵਿੱਚ ਆਏ। ਲੱਗੇ ਤਾੜੀਆਂ ਮਾਰਨ। ਹਾਸਾ ਠੱਠਾ ਪਹਿਲਾਂ ਹੀ ਹੋ ਰਿਹਾ ਸੀ। ਪ੍ਰਧਾਨ ਬੋਲਿਆ, ਓ ਯਾਰ ਸਿਮਰਨਜੀਤ, ਕਮਾਲ ਕਰ ਦਿੱਤੀ, ਸੱਪ ਵੀ ਮਰ ਗਿਆ, ਲਾਠੀ ਵੀ ਵੱਜ ਗਈ, ਬੜਾ ਸਿਆਸਤਦਾਨ ਹੈ ਯਾਰ ਤੂੰ।
ਸਿਮਰਨਜੀਤ ਪਹਿਲੇ ਦਿਨ ਤੋਂ ਆਪਣੇ ਕੰਮ ਵਿੱਚ ਰੁੱਝ ਗਿਆ। ਕਈ ਗੱਲਾਂ ਦਾ ਤਾਂ ਉਸ ਨੂੰ ਪਹਿਲੋਂ ਹੀ ਪਤਾ ਸੀ, ਬਾਕੀ ਕੁਰਸੀ ਉੱਤੇ ਬੈਠ ਕੇ ਫਾਈਲਾਂ ਤੇ ਰਜਿਸਟਰ ਆਦਿ ਦੇਖ ਕੇ ਪਤਾ ਲੱਗ ਜਾਂਦਾ ਹੈ। ਕੁਝ ਦਫ਼ਤਰ ਦੇ ਸੁਪਰਡੈਂਟ, ਕਲਰਕ ਆਦਿ ਦੱਸ ਦਿੰਦੇ ਹਨ। ਪੀਅਨਾਂ ਤੋਂ ਬਹੁਤ ਕੁਝ ਪਤਾ ਲੱਗ ਜਾਂਦਾ ਹੈ। ਨਾਲੇ ਜਦੋਂ ਦਫ਼ਤਰ ਵਾਲੇ ਇੱਕ ਦੂਜੇ ਵਿਰੁੱਧ ਕੰਨ ਭਰਨ ਦੀ ਕੋਸ਼ਿਸ਼ ਕਰਦੇ ਹਨ, ਉਸ ਤੋਂ ਉਹਨਾਂ ਦੇ ਅੰਦਰ ਵਾਲੀਆਂ ਬਿਮਾਰੀਆਂ ਦਾ ਪਰਦਾ ਚੁੱਕਿਆ ਜਾਂਦਾ ਹੈ। ਪਰ ਹੁਣ ਉਸਨੇ ਸਭ ਤੋਂ ਪਹਿਲਾਂ ਵਕੀਲਾਂ ਨੂੰ ਆਪਣੇ ਜਿੱਤਣ ਦੀ ਪਾਰਟੀ ਕਰਨੀ ਸੀ। ਕਰਨੀ ਵੀ ਬਹੁਤੇ ਠਰਮੇ ਨਾਲ ਸੀ, ਫਾਹਾ ਨਹੀਂ ਸੀ ਵੱਢਣਾ। ਉਸਨੇ ਇੱਕ ਦਿਨ ਆਪਣੇ ਘਰ ਟੀ ਗਰੁੱਪ ਵਾਲੇ ਸਾਥੀਆਂ ਤੇ ਕਰੀਬੀ ਦੋਸਤ ਵਕੀਲਾਂ ਤੋਂ ਬਿਨਾਂ ਹੋਰ ਮਿੱਤਰਾਂ ਨਾਲ ਸਲਾਹ ਕਰਨੀ ਸੀ। ਪਾਰਟੀ ਲਈ ਡਿਊਟੀਆਂ ਲਾਉਣੀਆਂ ਸਨ। ਸਿਮਰਨਜੀਤ ਦਾ ਬਹੁਤ ਹੀ ਪਿਆਰਾ ਦੋਸਤ ਤੇ ਹਰ ਥਾਂ ਖੜ੍ਹਨ ਵਾਲਾ ਮੋਹਨਜੀਤ ਵੀ ਆਇਆ। ਸਭ ਤੋਂ ਪਹਿਲਾਂ ਉਹਨਾਂ ਵੈਨਿਊ ਬਾਰੇ ਫੈਸਲਾ ਕੀਤਾ। ਵੈਨਿਊ ਪਹਿਲਾਂ ਹੋ ਰਹੀਆਂ ਪਾਰਟੀਆਂ ਤੋਂ ਵੱਖਰਾ ਹੋਵੇ, ਚੰਡੀਗੜ੍ਹ ਕਲੱਬ ਨਾ ਹੋਵੇ, ਕਿਉਂਕਿ ਉੱਥੇ ਮੇਨ ਘਾਹ ਵਾਲੇ ਲਾਨ ਵਿੱਚ ਪਾਰਟੀਆਂ ਨਹੀਂ ਸੀ ਕਰ ਸਕਦਾ ਕੋਈ। ਉੱਥੇ ਪਾਰਟੀਆਂ ਕਲੱਬ ਦੇ ਨਾਲ ਪਈ ਖਾਲੀ ਥਾਂ ਹੁੰਦੀਆਂ ਸਨ, ਜੋ ਆਮ ਜਿਹੀ ਥਾਂ ਸੀ। ਪਰ ਸਿਮਰਨਜੀਤ ਅਤੇ ਉਹਦਾ ਭਰਾ ਹਰਸ਼ਰਨ ਚਾਹੁੰਦੇ ਸਨ ਕਿ ਪਾਰਟੀ ਵਾਲਾ ਵੈਨਿਊ ਕਲਾਸਿਕ ਹੋਵੇ, ਰੋਮਾਂਟਿਕ ਹੋਵੇ। ਅਖੀਰ ਨੂੰ ਰੌਕ ਗਾਰਡਨ ਸੁੱਝਿਆ। ਰੌਕ ਗਾਰਡਨ ਦੇ ਪਿਛਲੇ ਪਾਸੇ ਜਿੱਥੇ ਪੀਂਘਾਂ ਸਨ, ਉਸ ਨਾਲ ਬੜੀ ਖੁੱਲ੍ਹੀ ਥਾਂ ਪਈ ਸੀ, ਜਿੱਥੇ ਕਹਿੰਦੇ ਇੱਕ ਦੋ ਪਾਰਟੀਆਂ ਪਹਿਲਾਂ ਕਿਸੇ ਨੇ ਕੀਤੀਆਂ ਸਨ। ਅਜੇ ਕਿਸੇ ਨੂੰ ਬਹੁਤਾ ਪਤਾ ਨਹੀਂ ਸੀ ਕਿ ਇੱਥੇ ਪਾਰਟੀਆਂ ਕੀਤੀਆਂ ਜਾ ਸਕਦੀਆਂ ਹਨ। ਪ੍ਰਬੰਧਕਾਂ ਨੂੰ ਵੀ ਬਹੁਤਾ ਉੱਥੇ ਪਤਾ ਨਹੀਂ ਸੀ ਕਿ ਇਸ ਥਾਂ ਉੱਤੇ ਪਾਰਟੀਆਂ ਕਰਨ ਦੇ ਚੰਗੇ ਪੈਸੇ ਲਏ ਜਾ ਸਕਦੇ ਹਨ। ਸਾਰੇ ਜਣੇ ਰੌਕ ਗਾਰਡਨ ਦੇ ਪ੍ਰਬੰਧਕਾਂ ਨੂੰ ਮਿਲੇ। ਉਹਨਾਂ ਸਹਿਜੇ ਹੀ ਕਿਹਾ ਕਿ ਜੇ ਤੁਹਾਨੂੰ ਠੀਕ ਲੱਗੇ ਤੁਸੀਂ ਇਹ ਥਾਂ ਵਰਤ ਲਓ। ਪਹਿਲਾਂ ਤਾਂ ਰੌਕ ਗਾਰਡਨ ਵੱਲੋਂ ਹੀ ਛੋਟੇ ਪ੍ਰੋਗਰਾਮ ਕੀਤੇ ਜਾਂਦੇ ਸਨ। ਸਾਰਿਆਂ ਨੂੰ ਇਹ ਥਾਂ ਬਹੁਤ ਜਚੀ। ਸਿਮਰਨਜੀਤ ਹੋਰਾਂ ਕਿਰਾਇਆ ਪੁੱਛਿਆ, ਪਰ ਉਹਨਾਂ ਕਿਹਾ ਕਿ ਉਹਨਾਂ ਕਦੇ ਕਿਰਾਏ ਉੱਤੇ ਇਹ ਥਾਂ ਨਹੀਂ ਦਿੱਤੀ, ਪਰ ਚਲੋ ਤੁਸੀਂ 25,000 ਦੇ ਦੇਣਾ। 25,000 ਸੁਣ ਕੇ ਸਾਰੇ ਬੜੇ ਖੁਸ਼ ਹੋਏ, ਇਹ ਤਾਂ ਮੁਫਤ ਵਰਗਾ ਕੰਮ ਹੈ। ਉਹਨਾਂ ਬੈਠੇ ਬੈਠੇ ਰੌਕ ਗਾਰਡਨ ਵਾਲਿਆਂ ਦੇ ਦਫ਼ਤਰ ਵਿੱਚ ਅਗਲੇ ਸ਼ੁੱਕਰਵਾਰ ਲਈ 25,000 ਜਮ੍ਹਾਂ ਕਰਵਾ ਦਿੱਤੇ। ਪਾਰਟੀ ਦਾ ਮੀਨੂ ਤਿਆਰ ਕਰ ਲਿਆ। ਹਰਸ਼ਰਨ ਦੇ ਦੋਸਤ ਅਤੇ ਉਹਦੇ ਕਲਾਸ ਫੈਲੋ ਦਾ ਆਪਣਾ ਕੈਟਰਿੰਗ ਦਾ ਕੰਮ ਸੀ। ਉਹਨਾਂ ਬੜੇ ਹੀ ਠੀਕ ਰੇਟ ਉੱਤੇ 2,500-3,000 ਬੰਦਿਆਂ ਲਈ ਬੁੱਕ ਕਰ ਲਿਆ। ਰਾਸ਼ਨ ਆਦਿ ਬਾਰੇ ਉਹਨਾਂ ਕਿਹਾ ਕਿ ਉਹ ਆਪ ਦੇਣਗੇ ਜੋ ਚਾਹੀਦਾ ਹੋਵੇਗਾ। ਹੁਣ ਪਾਰਟੀ ਦੀ ਤਿਆਰੀ ਹੋਣ ਲੱਗੀ। ਟੀ ਗਰੁੱਪ ਵਾਲਿਆਂ ਅਤੇ ਮੋਹਨਜੀਤ ਹੋਰਾਂ ਸਾਰਾ ਕੰਮ ਆਪਣੇ ਹੱਥਾਂ ਵਿੱਚ ਲਿਆ ਹੋਇਆ ਸੀ। ਸਿਮਰਨਜੀਤ ਨੇ ਦਫ਼ਤਰ ਵੱਲੋਂ ਬਾਰ ਨੂੰ SMS ਕਰਵਾ ਦਿੱਤਾ। ਪਾਰਟੀ ਲਈ ਥਾਂ, ਦਿਨ ਅਤੇ ਸਮਾਂ SMS ਵਿੱਚ ਦਿੱਤਾ ਹੋਇਆ ਸੀ। ਜਦੋਂ ਬਾਰ ਦੇ ਵਕੀਲਾਂ ਨੂੰ SMS ਗਿਆ ਤਾਂ ਜਿੱਥੇ ਸਾਰੇ ਬੜੇ ਹੈਰਾਨ ਹੋਏ ਕਿ ਸਿਮਰਨਜੀਤ ਪਾਰਟੀ ਕਰ ਰਿਹਾ, ਉੱਥੇ ਉਸ ਦਾ ਵੈਨਿਊ ਵੀ ਰੌਕ ਗਾਰਡਨ ਚੁਣਨਾ ਵੀ ਸਾਰਿਆਂ ਨੂੰ ਉਹਦੇ ਟੇਸਟ ਦਾ ਪਤਾ ਲੱਗਿਆ। ਸਿਮਰਨਜੀਤ ਨੇ ਇੱਕ ਗੱਲ ਨਵੀਂ ਕੀਤੀ। ਪਹਿਲਾਂ ਜੱਜਾਂ ਨੂੰ ਨਹੀਂ ਬੁਲਾਇਆ ਜਾਂਦਾ ਸੀ, ਪਰ ਸਿਮਰਨਜੀਤ ਨੇ ਆਪਣੇ ਡੈਡੀ ਅਤੇ ਮੰਮੀ ਵੱਲੋਂ ਸਾਰੇ ਜੱਜਾਂ ਨੂੰ ਪਾਰਟੀ ਵਿੱਚ ਆਉਣ ਦਾ ਸੱਦਾ ਪੱਤਰ ਦਿੱਤਾ। ਸੱਦਾ ਪੱਤਰ ਵਿੱਚ ਬੜੀ ਹੀ ਨਿਮਰਤਾ ਨਾਲ ਸਣੇ ਪਰਿਵਾਰ ਦੇ ਆਉਣ ਲਈ ਬੇਨਤੀ ਕੀਤੀ। ਸਾਰੇ ਜੱਜ ਬੜੇ ਖੁਸ਼ ਹੋਏ। ਪਾਰਟੀ ਵਿੱਚ ਉਚੇਚ ਕਰਕੇ ਕਿਸੇ ਕਰਮਚਾਰੀ ਨੂੰ ਨਹੀਂ ਸੀ ਬੁਲਾਇਆ ਜਾਂਦਾ, ਉਂਝ ਉਹ ਆਪ ਆ ਜਾਂਦੇ ਸਨ, ਪਰ ਸਿਮਰਨਜੀਤ ਨੇ ਉਚੇਚੇ ਤੌਰ ਤੇ ਸਾਰੇ ਕਰਮਚਾਰੀਆਂ ਨੂੰ ਬੁਲਾਇਆ। ਇਸ ਲਈ ਕਰਮਚਾਰੀਆਂ ਤੇ ਸਫਾਈ ਸੇਵਾਦਾਰ, ਵਿਸ਼ੇਸ਼ ਤੌਰ ਤੇ ਇਸਤਰੀ ਕਰਮਚਾਰੀਆਂ ਤੇ ਲੇਡੀ ਸਫਾਈ ਸੇਵਿਕਾਵਾਂ ਨੂੰ ਸਿਮਰਨਜੀਤ ਦੇ ਡੈਡੀ ਨੇ ਆਪ ਉਹਨਾਂ ਦੇ ਕੋਲ ਜਾ ਜਾ ਕੇ ਕਿਹਾ ਕਿ ਭਾਈ ਤੁਸੀਂ ਜ਼ਰੂਰ ਆਉਣਾ। ਇਸਤਰੀ ਮੁਲਾਜ਼ਮਾਂ ਨੂੰ ਜ਼ੋਰ ਦੇ ਕੇ ਕਿਹਾ ਕਿ ਆਪਣੇ ਪਤੀਆਂ ਨੂੰ ਨਾਲ ਲਿਆਉਣ, ਕਿਉਂਕਿ ਰਾਤ ਨੂੰ ਇਕੱਲੀਆਂ ਨੂੰ ਵਾਪਸ ਮੁੜਨਾ ਔਖਾ ਹੋਵੇਗਾ।
ਅੱਜ ਪਾਰਟੀ ਸ਼ਾਮ ਨੂੰ ਹੋ ਰਹੀ ਸੀ। ਸ਼ਾਮ 7 ਵਜੇ ਦਾ ਸਮਾਂ, ਮੌਸਮ ਬਹੁਤ ਵਧੀਆ ਸੀ। ਚੇਤ ਦਾ ਅਖੀਰਲਾ ਪੱਖ ਲੰਘ ਰਿਹਾ ਸੀ ਤੇ ਵਿਸਾਖ ਚੜ੍ਹਨ ਵਾਲਾ ਸੀ। ਇਸ ਮੌਸਮ ਵਿੱਚ ਸ਼ਾਮ ਬੜੀ ਸੁਹਾਵਣੀ ਹੋ ਜਾਂਦੀ ਹੈ, ਨਾ ਗਰਮੀ ਨਾ ਸਰਦੀ। ਵੈਨਿਊ ਦਾ ਗੇਟ ਹਾਈ ਕੋਰਟ ਦੀ ਨਵੀਂ ਬਣੀ ਪਾਰਕਿੰਗ ਵੱਲ ਖੁੱਲ੍ਹਦਾ ਸੀ। ਵਕੀਲ ਆਪਣੀਆਂ ਗੱਡੀਆਂ ਬੜੇ ਆਰਾਮ ਨਾਲ ਲਾ ਕੇ ਗੇਟ ਅੰਦਰ ਜਾ ਰਹੇ ਸਨ। ਵਕੀਲ ਟੋਲਿਆਂ ਵਿੱਚ ਆ ਰਹੇ ਸਨ। ਜਦੋਂ ਅੰਦਰ ਵੜਦੇ ਤਾਂ ਇਸ ਲੰਮੇ ਰਸਤੇ ਵਿੱਚ ਇੱਕ ਥਾਂ ਹਨੇਰਾ ਆ ਜਾਂਦਾ ਸੀ। ਵਕੀਲ ਹਨੇਰਾ ਦੇਖ ਕੇ ਨਿਰਾਸ਼ ਜਿਹੇ ਹੁੰਦੇ, ਪਰ ਜਦੋਂ ਅੱਗੇ ਜਾਂਦੇ ਸਿਮਰਨਜੀਤ, ਉਹਦਾ ਡੈਡੀ, ਵੱਡਾ ਭਰਾ ਹਰਸ਼ਰਨ ਅਤੇ ਹੋਰ ਨੇੜੇ ਦੇ ਵਕੀਲ ਸਾਥੀ ਹੱਥ ਜੋੜ-ਜੋੜ ਸਾਰਿਆਂ ਦਾ ਸਵਾਗਤ ਕਰਦੇ ਸਨ। ਜਦੋਂ ਹੋਰ ਅੱਗੇ ਜਾਂਦੇ ਤਾਂ ਹੈਰਾਨ ਹੋ ਜਾਂਦੇ। ਬੜੇ ਵਧੀਆ ਗੋਲ ਮੇਜ਼, ਸੁੰਦਰ ਰੰਗ ਬਰੰਗੀਆਂ ਲਾਈਟਾਂ, ਨਿੰਮਾ ਨਿੰਮਾ ਸੰਗੀਤ। ਇੱਕ ਵਾਰ ਤਾਂ ਵਕੀਲਾਂ ਦੇ ਮੂੰਹਾਂ ਵਿੱਚੋਂ ਨਿਕਲਦਾ, ਵਾਹ ਬਈ ਵਾਹ, ਸਿਮਰਨਜੀਤ ਆਉਂਦੀ ਹੈ ਤੈਨੂੰ ਪਾਰਟੀ ਕਰਨੀ, ਅਸੀਂ ਤਾਂ ਤੈਨੂੰ ਐਵੇਂ ਸਮਝਦੇ ਸੀ। ਵਕੀਲ ਬੜੇ ਹੀ ਆਰਾਮ ਨਾਲ ਕੁਰਸੀਆਂ ਉੱਤੇ ਬੈਠ ਰਹੇ ਸਨ। ਬੈਠਦੇ ਸਾਰ ਉਹਨਾਂ ਕੋਲ ਵਿਸਕੀ ਵਾਲੇ ਆ ਜਾਂਦੇ ਸਨ, ਸਨੈਕਸ ਵਾਲੇ ਆ ਜਾਂਦੇ ਸਨ। ਕਿਸੇ ਨੂੰ ਆਪ ਜਾ ਕੇ ਕਾਊਂਟਰ ਤੋਂ ਵਿਸਕੀ ਨਹੀਂ ਸੀ ਲਿਆਉਣੀ ਪੈਂਦੀ। ਬੀਅਰ ਵਾਲੇ ਵੱਖਰੇ ਫਿਰ ਰਹੇ ਸਨ, ਬਲਕਿ ਮੇਜ਼ ਉੱਤੇ ਨਵੇਂ ਬੈਠਣ ਵਾਲਿਆਂ ਕੋਲ ਪਹਿਲਾਂ ਬੀਅਰ ਆ ਜਾਂਦੀ ਸੀ। ਕਈ ਪਹਿਲਾਂ ਬੀਅਰ ਪੀਂਦੇ ਸਨ, ਫਿਰ ਵਿਸਕੀ ਲੈਂਦੇ ਸਨ। ਵਿਸਕੀ ਦੇ 3 ਕਾਊਂਟਰ ਸਨ। ਜੱਜਾਂ ਦੇ ਬੈਠਣ ਲਈ ਵੱਖਰੀ ਥਾਂ ਬਣਾਈ ਹੋਈ ਸੀ ਤੇ ਇਸਤਰੀਆਂ ਦੇ ਬੈਠਣ ਲਈ ਵੱਖਰੀ। ਕਰਮਚਾਰੀਆਂ ਨੇ ਆਪਣੇ ਆਪ ਵੱਖਰੇ ਬੈਠਣ ਲਈ ਨਾਲ-ਨਾਲ 4-5 ਮੇਜ਼ ਮੱਲੇ ਸਨ। ਇਸਤਰੀ ਕਰਮਚਾਰੀ ਵੱਖਰੀ ਬਣੀ ਥਾਂ ਉੱਤੇ ਭੇਜੀਆਂ ਜਾ ਰਹੀਆਂ ਸਨ। ਸ਼ਰਾਬ, ਸਨੈਕਸ, ਕੋਲਡ ਡਰਿੰਕਸ ਬੜੇ ਸਲੀਕੇ ਨਾਲ ਸਰਵ ਹੋ ਰਹੀ ਸੀ। ਬਹਿਰੇ ਬੜੇ ਸਲੀਕੇ ਨਾਲ ਖਾਣ ਪੀਣ ਦੀਆਂ ਚੀਜ਼ਾਂ ਵਕੀਲਾਂ ਨੂੰ ਪੇਸ਼ ਕਰ ਰਹੇ ਸਨ। 8-10 ਜੱਜ ਪਹੁੰਚੇ ਹੋਏ ਸਨ। ਉਹਨਾਂ ਨੂੰ ਵਰਤਾਉਣ ਲਈ ਵੱਖਰੇ ਬਹਿਰੇ ਲੱਗੇ ਹੋਏ ਸਨ। 10-12 ਰੇਹੜੀਆਂ ਵਿਸਕੀ ਤੇ ਸਨੈਕਸ ਲਈ ਫਿਰ ਰਹੀਆਂ ਸਨ। ਸਨੈਕਸ ਵਿੱਚ ਰੋਸਟਡ ਮੱਛੀ, ਚਿਕਨ ਦੇ ਲੈਗ ਪੀਸ, ਦਹੀਂ ਭੱਲੇ, ਆਲੂ ਟਿੱਕੀ, ਟਿੱਕਾ ਪਨੀਰ, ਗੋਲ ਗੱਪੇ, ਸਪਰਿੰਗ ਰੋਲ ਆਦਿ। ਡਿਨਰ ਵਿੱਚ ਮਟਨ, ਚਿਕਨ, ਸ਼ਾਹੀ ਪਨੀਰ, ਦਹੀਂ ਭੱਲੇ, ਮਾਂਹ ਦੀ ਦਾਲ, ਮਿਕਸ ਸਬਜ਼ੀ ਆਦਿ। ਸਿਮਰਨਜੀਤ ਦੇ ਡੈਡੀ ਨੇ ਆਪਣੇ ਬੜੇ ਹੀ ਨੇੜਲੇ ਰਿਸ਼ਤੇਦਾਰ, ਆਪਣੀ ਪਾਰਟੀ ਦੇ ਲੀਡਰ, ਅਧਿਆਪਕ ਯੂਨੀਅਨ ਤੇ ਕਰਮਚਾਰੀ ਫੈਡਰੇਸ਼ਨ ਦੇ ਆਗੂ, ਜਿਨ੍ਹਾਂ ਨਾਲ ਉਸਨੇ ਜ਼ਿੰਦਗੀ ਭਰ ਸੰਘਰਸ਼ ਕੀਤਾ ਸੀ, ਵੀ ਬੁਲਾਏ ਹੋਏ ਸਨ। ਸਿਮਰਨਜੀਤ ਦੀ ਭੂਆ ਤੇ ਸਿਮਰਨਜੀਤ ਦੀ ਮਾਮੀ ਵੀ ਆਈਆਂ ਹੋਈਆਂ ਸਨ। ਉਹਨਾਂ ਨੂੰ ਹਰਸ਼ਰਨ ਗੱਡੀ ਵਿੱਚ ਬਿਠਾ ਕੇ ਸੈਕਟਰੀ ਦਾ ਦਫ਼ਤਰ ਦਿਖਾਉਣ ਗਿਆ। ਜਦੋਂ ਉਹਨਾਂ ਹਾਈ ਕੋਰਟ ਦੇਖਿਆ ਤਾਂ ਬੜੀਆਂ ਹੈਰਾਨ ਅਤੇ ਖੁਸ਼ ਹੋਈਆਂ। ਲੁਧਿਆਣੋਂ ਆਈ ਉਹਨਾਂ ਦੀ ਭੂਆ ਕਹਿੰਦੀ, ਮੈਂ ਤਾਂ ਆਪਣੇ ਭਤੀਜੇ ਦੀ ਕੁਰਸੀ ਉੱਤੇ ਬੈਠ ਕੇ ਦੇਖਣਾ। ਹਰਸ਼ਰਨ ਨੇ ਆਪਣੀ ਭੂਆ ਨੂੰ ਕੁਰਸੀ ਉੱਤੇ ਬਿਠਾਇਆ। ਕੁਰਸੀ ਉੱਤੇ ਬੈਠੀ ਭੂਆ ਸਿਮਰਨਜੀਤ ਦੀ ਮਾਮੀ ਨੂੰ ਦੱਸਣ ਲੱਗੀ, ਜਦੋਂ ਸਿੰਮੀ ਜੰਮਿਆ ਸੀ ਨਾ ਤਾਂ ਜਮਾਂ ਹੀ ਡੱਕੇ ਵਰਗਾ, ਤੀਲੇ ਵਰਗਾ, ਇਹਦੀਆਂ ਹੱਡੀਆਂ ਦਿਸਦੀਆਂ ਸਨ, ਰੀੜ੍ਹ ਦੀ ਹੱਡੀ ਤਾਂ ਦੂਰੋਂ ਹੀ ਦਿਸਦੀ। ਬੜਾ ਇਲਾਜ ਕਰਵਾਇਆ ਦੇਵਵੀਰ ਨੇ ਉਹਦਾ PGI ਵਿੱਚ, ਇਹਦੇ ਬਚਣ ਦੀ ਬਿਲਕੁਲ ਆਸ ਨਹੀਂ ਸੀ। ਉਹਦੀ ਮਾਮੀ ਕਹਿਣ ਲੱਗੀ, ਭੈਣ ਜੀ ਮੈਨੂੰ ਸਭ ਪਤਾ ਹੈ, ਜਦੋਂ ਇਹ ਸਾਡੇ ਕੋਲ ਆਉਂਦਾ ਸੀ ਤਾਂ ਬਿਮਾਰ ਹੀ ਰਹਿੰਦਾ ਸੀ। ਇਹਦੀ ਮੰਮੀ ਇਹਨੂੰ ਦਿਨ ਵਿੱਚ ਕਈ ਵਾਰ ਦਵਾਈ ਦਿੰਦੀ ਰਹਿੰਦੀ ਸੀ।
ਜਦੋਂ ਉਹ ਮੁੜ ਕੇ ਰੌਕ ਗਾਰਡਨ ਆਈਆਂ ਤਾਂ ਪਾਰਟੀ ਧੂਮ-ਧਾਮ ਨਾਲ ਚੱਲ ਰਹੀ ਸੀ। ਸਾਰੇ ਵਕੀਲ ਖਿੜੇ ਹੋਏ ਸਨ, ਉੱਚੀ ਉੱਚੀ ਹੱਸ ਰਹੇ ਸਨ, ਉੱਚੀ ਉੱਚੀ ਠਹਾਕੇ ਮਾਰ ਰਹੇ ਸਨ। ਹੁਣ ਸਾਰੇ ਡਿਨਰ ਕਰ ਰਹੇ ਸਨ। ਕੁਝ ਵਕੀਲ ਅਜੇ ਵੀ ਵਿਸਕੀ ਪੀ ਰਹੇ ਸਨ ਤੇ ਸਨੈਕਸ ਖਾ ਰਹੇ ਸਨ। ਇਸ ਪਾਰਟੀ ਨੂੰ ਸਫਲ ਕਰਨ ਲਈ ਪਹਿਲਾਂ ਜਿਹੜੀਆਂ ਸਾਰਿਆਂ ਨੇ ਮੀਟਿੰਗਾਂ ਕੀਤੀਆਂ ਸਨ, ਉਸ ਵਿੱਚ ਡਿਸਿਪਲਿਨ ਵਿੱਚ ਰਹਿਣ ਲਈ ਕਈ ਫੈਸਲੇ ਕੀਤੇ ਗਏ ਸਨ। ਫੈਸਲਾ ਕੀਤਾ ਗਿਆ ਕਿ ਰਾਤ ਦੇ ਪੂਰੇ 10 ਵਜੇ ਤੱਕ ਕੋਈ ਵਰਕਰ, ਕੋਈ ਪ੍ਰਬੰਧਕ ਵਿਸਕੀ ਨਹੀਂ ਪੀਵੇਗਾ। ਸਾਰਿਆਂ ਨੂੰ ਮੇਜ਼ਾਂ ਦੇ ਏਰੀਏ ਵੰਡੇ ਹੋਏ ਸਨ। 10 ਵਜੇ ਤੱਕ ਜਦੋਂ ਲਗਭਗ ਸਾਰੇ ਵਕੀਲ ਖਾ ਪੀ ਲੈਣ, ਉਸ ਮਗਰੋਂ ਆਪ ਵਿਸਕੀ ਪੀਣ ਦਾ ਕੰਮ ਸ਼ੁਰੂ ਕਰਨਾ ਹੈ। ਹਾਂ, ਜਿਹੜੇ ਟੈਂਟ ਦੇ ਪਿੱਛੇ ਖਾਣਾ ਬਣਾਉਣ ਦੀ ਸਹਾਇਤਾ ਤੇ ਨਿਗਰਾਨੀ ਕਰ ਰਹੇ ਸਨ, ਉਹਨਾਂ ਨੂੰ 2-3 ਬੋਤਲਾਂ ਦਿੱਤੀਆਂ ਗਈਆਂ ਸਨ, ਜਿਵੇਂ ਬਰਫ਼, ਸੋਡਾ ਆਦਿ। ਸਨੈਕਸ ਉਹਨਾਂ ਕੋਲੋਂ ਹੀ ਆਉਂਦੇ ਸਨ। ਪਿੱਛੇ ਬੈਠਣ ਵਾਲੇ ਪੂਰੇ ਜ਼ਿੰਮੇਵਾਰ ਸਨ। ਉਹ ਬੜੀ ਨਿਗਾਹ ਰੱਖਦੇ ਸਨ ਕਿ ਕੋਈ ਚੀਜ਼ ਬਾਹਰ ਇੱਧਰ ਉੱਧਰ ਤਾਂ ਨਹੀਂ ਜਾ ਰਹੀ। ਪਿੱਛੇ ਬੈਠਣ ਵਾਲਿਆਂ ਵਿੱਚ ਸਿਮਰਨਜੀਤ ਦਾ ਮਾਮਾ, ਉਸ ਦੇ ਦੋਵੇਂ ਲੜਕੇ, ਇੱਕ ਭੂਆ ਦਾ ਮੁੰਡਾ, ਸਿਮਰਨਜੀਤ ਅਤੇ ਹਰਸ਼ਰਨ ਦੇ 2-3 ਦੋਸਤ। ਮੋਹਨਜੀਤ ਦੀ ਡਿਊਟੀ ਦੋਵੇਂ ਪਾਸੇ ਸੀ। ਉਹ ਪਿੱਛੇ ਖਾਣਾ ਬਣਾਉਣ ਵਾਲਿਆਂ ਨਾਲ ਸੰਪਰਕ ਰੱਖਦਾ ਸੀ ਤੇ ਸਿਮਰਨਜੀਤ ਨਾਲ ਵੀ। ਫੋਨ ਉੱਤੇ ਗੱਲਾਂ ਹੋ ਰਹੀਆਂ ਸਨ। 12 ਵਜੇ ਪਤਾ ਚੱਲਿਆ ਕਿ ਬੀਅਰ ਘਟ ਰਹੀ ਹੈ, ਤਾਂ ਉਸੇ ਵੇਲੇ ਦੋ ਜਣੇ 5 ਪੇਟੀਆਂ ਬੀਅਰ ਦੀਆਂ ਹੋਰ ਫੜ ਲਿਆਏ। ਪਹਿਲੋਂ 30 ਪੇਟੀਆਂ ਲਿਆਂਦੀਆਂ ਸਨ। ਅੱਜ ਮੌਸਮ ਚੰਗਾ ਹੋਣ ਕਾਰਨ ਬੀਅਰ ਬਹੁਤ ਲੱਗ ਰਹੀ ਸੀ। ਵਿਸਕੀ ਦੀਆਂ 20 ਪੇਟੀਆਂ ਮੰਗਵਾਈਆਂ ਸਨ, ਉਹਨਾਂ ਵਿੱਚੋਂ ਅਜੇ 5 ਪੇਟੀਆਂ ਪਈਆਂ ਸਨ। ਲੱਗਦਾ ਸੀ ਕਿ 3 ਪੇਟੀਆਂ ਬਚ ਜਾਣਗੀਆਂ। ਚਿਕਨ ਬਹੁਤ ਪਿਆ ਸੀ ਤੇ ਮਟਨ ਨਾਲ ਪੂਰਾ ਪੈ ਜਾਣਾ ਸੀ। ਰਾਤ ਦੇ 1 ਵਜੇ ਤੱਕ ਵੀ ਵਕੀਲ ਵਿਸਕੀ ਪੀ ਰਹੇ ਸਨ। ਬਹੁਤੇ ਚਲੇ ਗਏ ਸਨ। ਕਈ ਤਾਂ 2-2 ਪੈਗ ਲਾ ਕੇ ਡਿਨਰ ਕਰਕੇ ਚਲੇ ਗਏ ਸਨ। ਦੱਸਦੇ ਸਨ ਕਿ ਗਿਣਤੀ 2500 ਤੋਂ 3000 ਹੋ ਗਈ ਸੀ। ਇਹ ਸਿਰਫ ਵਕੀਲ ਹੀ ਨਹੀਂ ਸਨ, ਵਕੀਲਾਂ ਦੇ ਦੋਸਤ, ਮੁਨਸ਼ੀ, ਇੱਥੋਂ ਤੱਕ ਕਿ ਗੁਆਂਢੀ ਵੀ ਨਾਲ ਆਏ ਹੋਏ ਸਨ। ਵਕੀਲਾਂ ਦੀਆਂ ਇਹਨਾਂ ਪਾਰਟੀਆਂ ਵਿੱਚ ਆਮ ਹੀ ਇਹ ਪਿਰਤ ਸੀ। ਰਾਤ ਦੇ 2 ਵੱਜ ਗਏ ਸਨ। ਹੁਣ ਲਗਭਗ ਸਾਰੇ ਚਲੇ ਗਏ ਸਨ। ਰਹਿ ਗਏ ਸਨ ਪ੍ਰਬੰਧਕ। ਸਮਾਨ ਬਹੁਤ ਬਚ ਗਿਆ ਸੀ। ਵਿਸਕੀ, ਸੋਡਾ, ਬੀਅਰ ਦੀਆਂ ਵੀ 2 ਪੇਟੀਆਂ ਬਚ ਗਈਆਂ ਸਨ, ਜਿਸ ਨਾਲ ਸਾਰੇ ਸਮਾਨ ਦੇ 2-3 ਟੈਂਪੂ ਭਰ ਗਏ ਸਨ। ਦੂਰੋਂ ਨੇੜਿਓਂ ਆਏ ਰਿਸ਼ਤੇਦਾਰ, ਦੋਸਤ, ਮਿੱਤਰ ਕਦੋਂ ਦੇ ਜਾ ਚੁੱਕੇ ਸਨ। ਪੈਂਦੇ ਕਰਦਿਆਂ ਨੂੰ ਰਾਤ ਦੇ 3:30 ਵੱਜ ਗਏ ਸਨ। ਇਸੇ ਕਰਕੇ ਇਹ ਪਾਰਟੀਆਂ ਸ਼ੁੱਕਰਵਾਰ ਨੂੰ ਹੁੰਦੀਆਂ ਸਨ, ਤਾਂ ਜੋ ਦੂਜੇ ਦਿਨ ਸ਼ਨੀਚਰਵਾਰ ਦੀ ਛੁੱਟੀ ਹੋਣ ਕਰਕੇ ਸਾਰੇ ਆਰਾਮ ਕਰ ਸਕਣ। ਸਿਮਰਨਜੀਤ ਦਾ ਸਾਰਾ ਪਰਿਵਾਰ ਸਵੇਰੇ ਦੇਰ ਤੱਕ ਸੁੱਤਾ ਪਿਆ ਰਿਹਾ। 12 ਕੁ ਵਜੇ ਅੱਖਾਂ ਮਲ-ਮਲ ਸਾਰੇ ਇੱਕ ਦੂਜੇ ਨੂੰ ਮਿਲ ਰਹੇ ਸਨ। ਉਹਨਾਂ ਦੇ ਸਿਰ ਉੱਤੇ ਜਿਵੇਂ ਇੱਕ ਬਹੁਤ ਵੱਡਾ ਪਹਾੜ ਲਹਿ ਗਿਆ ਹੋਵੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।